ਸਭ ਤੋਂ ਪਹਿਲਾਂ ਤੇ ਸਾਦਿਆਂ ਨੂੰ ਵਾਇਕਲ ਦੀ ਕਹਾੜਾ ਵਾਇਕਲ ਦੀ ਕਦੇ ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ ਆਪਾਂ ਸਿੰਘੋ ਕੇ ਪਿੰਡ ਜਿਹੜਾ ਤਰ ਪ੍ਰਕਾਸ਼ ਚੌਂਕੀ ਬੀਐਸਐਫ ਦੀ ਜਿਹੜੀ ਉੱਥੇ ਖੜੇ ਆ ਰਾਤੀ ਮੈਂ ਆਪਣੀ ਸਾਦੀ ਸੰਗਤ ਦਾ ਵਾਅਦਾ ਕਰਕੇ ਗਿਆ ਕਿ ਮੈਂ ਸਵੇਰੇ ਬੀਐਸਐਫ ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ ਤੇ ਮੈਂ ਉਹਨਾਂ ਨੂੰ ਕਹਿ ਕਿ ਮੈਂ ਸਵੇਰੇ ਤੁਹਾਡੇ ਕੋਲ ਆਉਂਗਾ ਤੇ ਮੈਂ ਡੀਸੀ ਸਾਹਿਬ ਨੂੰ ਨਾਲ ਲੈ ਕੇ ਐਸੀਐਮ ਸਾਹਿਬ ਨੂੰ ਸਾਰੇ ਅਫਸਰਾਂ ਨਾਲ ਲੈ ਕੇ ਆਇਆ। ਕਿਉਂਕਿ ਬੜਾ ਇਸ਼ੂ ਆ ਮੈਂ ਬੀਐਸਐਫ ਨਾਲ ਰਾਤ 12 ਵਜੇ ਤੱਕ ਲਗਾ ਰਹੇ ਆ ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ। ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ ਮੈਂ ਉਹਨਾਂ ਨੂੰ ਕਹਿ ਸਾਨੂੰ 2 2.5 ਫੁੱਟ ਰਸਤਾ ਦੇ ਦਿਓ। ਕੰਡਿਆਂ ਵਾਲੀ ਤਾਰ ਤੋਂ ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ ਬਹੁਤ ਵੱਡਾ ਇਸ਼ੂ ਆ। ਪਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੇ ਸਾਡੇ 10 ਪਿੰਡ ਜਿਹੜੇ ੜੜ ਜਾਣੀਆਂ ਜੇ ਸਾਡਾ ਇਹ ਬੰਦ ਸੰਗੀਤਾ ਦਾ ਨਾਂ ਵੱਜਾ ਤੇ ਪਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ ਤਾਂ ਹੀ ਅੱਪਾ ਹੋੜ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ ਕੰਡੇ ਵਾਲੀ ਤਾਰ ਦੇ ਉੱਪਰ ਦੀ ਅੱਪਾ ਜਿਹੜਾ ਕੰਮ ਕਰਦੇ ਆ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ ਅਸੀਂ ਤੇ ਭਈ ਅਜ ਨਾਲਿਆਂ ਵਾਲੇ ਤੇ ਉੱਜੜ ਗਏ। ਸਾਡੀ ਦੇ ਜਿਹੜਾ ਬਾਹ ਫੜੂ ਅਸੀਂ ਆਵੇ ਕਦੋਂ ਜੀ ਆਇਆ ਕਹਿੰਦੇ। ਅਸੀਂ ਤੇ ਕਹਿੰਦੇ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਬੱਲ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਨੇ ਅਸ਼ਵਨੀ ਜੀ ਪ੍ਰਧਾਨ ਨੇ ਸੁਨੀਲ ਜਾਖੜ ਜੀ ਪ੍ਰਧਾਨ ਨੇ ਕੈਪਟਨ ਮਨਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਭਈ ਸਾਨੂੰ ਕੇਂਦਰ ਕੋਲੋਂ ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ ਅਸੀਂ ਗੇਟ ਤਾਂ ਦੇ ਸਕਦੇ ਹਾਂ ਸਦਮੇ ਦੀ ਇਹਨਾਂ ਨੂੰ ਸਭ ਨੂੰ ਬੇਨਤੀ ਆ ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਜਦ ਅਸੀਂ ਪਸੇ ਆ ਬਾਰਡਰ ਤੇ ਆ ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ ਸਾਡੀ ਸਖਬੀਰ ਬਾਦਲ ਜੀ ਨੂੰ ਵੀ ਕਹੂੰਗਾ ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਓਕੇ ਗਏ ਦੋ ਚਾਰ ਦਿਨ ਪਹਿਲਾਂ ਸਭ ਨੂੰ ਮੇਰੀ ਬੇਨਤੀ ਹੈ ਚਾਹੇ ਜਾਖੜ ਜੀ ਨੇ ਅਸ਼ੂਨੀ ਜੀ ਨੇ ਬਾਜਵਾ ਜੀ ਨੇ ਸਖਬੀਰ ਬਾਦਲ ਜੀ ਨੇ ਯਾਰ ਬੀਐਸਐਫ ਨੇ ਸਾਨੂੰ 2 2.5 ਫੁੱਟ ਰਸਤਾ ਨਹੀਂ ਦਿੱਤਾ ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਦ ਟੁੱਟ ਗਿਆ ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਦ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ ਸਭ ਬਦਵਾਦ ਹੋ ਜਾਣਗੇ ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਹ ਫੜੋ ਜੀ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ ਕੋਈ ਪਾਰਟੀਬਾਜੀ ਦੀ ਕੋਈ ਸਿਆਸਤ ਦੀ ਕੋਈ ਜੋ ਜ ਮਰਜ਼ੀ ਕਰ ਲੋ ਸਾਨੂੰ ਜੋ ਕਰਨਾ ਮਖੌਲ ਕਰ ਲੋ ਟਿੱਚਰਾਂ ਕਰ ਲੋ ਜੋ ਮਰਜ਼ੀ ਕਰ ਲੋ ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ ਸਾਨੂੰ ਕਹੋ ਕੇਂਦਰ ਨੂੰ ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਕੋ ਰਸਤਾ ਦੇ ਦੇਣ ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੱੜ ਜਾਾਂਗੇ ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ ਸਾਨੂੰ ਕੁਛ ਵੀ ਚਾਹੀਦਾ ਅਸੀਂ ਕੰਮ ਕਰਵਾ ਲਾਂਗੇ ਪੰਜਾਬ ਸਰਕਾਰ ਵੱਲੋਂ ਲੱਗੇ ਆ ਸਾਡੇ ਬੰਦੇ ਲੱਗੇ ਆ ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ ਕੰਡਿਆਂ ਵਾਲੀ ਤਾਰ ਦਾ ਇਮ ਨੂੰ ਪਤਾ ਕਿਉਂਕਿ ਬੀਐਸਰ ਦੇ ਵੱਡੇ ਵੱਡੇ ਅਫਸਰ ਮੈਨੂੰ ਰਾਤੀ ਕਹਤਾਂ ਜੀ ਹੋਮ ਮਿਨਿਸਟਰ ਹੋਮ ਮਿਨਿਸਟਰੀ ਨਾਲ ਗੱਲ ਕਰੋ ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ ਮੇਰੀ ਇਨੀ ਪਹੁੰਚ ਨਹੀਂ ਬੀਜੇਪੀ ਵਾਲੇ ਲੀਡਰਾਂ ਨੂੰ ਬੇਨਤੀ ਆ ਜਕੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ ਅਛੁਨੀ ਜੀ ਮੇਰੀ ਗੱਲ ਸੁਣਦੇ ਹੋਣਗੇ ਜੇ ਕੈਪਟਨ ਮਨਿੰਦਰ ਸਿੰਘ ਹੋਣੀ ਵੀ ਅੱਜਕੱਲ ਬੀਜੇਪੀ ਦੇ ਲੀਡਰ ਉਹ ਮੇਰੀ ਗੱਲ ਸੁਣਦੇ ਹੋਣਗੇ ਵਿਰੋਧੀ ਧਿਰ ਦੇ ਨੇ ਦਿੱਤਾ ਪ੍ਰਤਾ ਬਾਜਵਾ ਜੀ ਸੁਣਦੇ ਹੋਣਗੇ ਸਖਬੀਦ ਜੀ ਸੁਣਦੇ ਹੋਣਗੇ ਸਭ ਨੂੰ ਬੇਨਤੀ ਆ ਜਿਆ ਪਾਰਟੀ ਪੂਟੀ ਛੱਡ ਦਿਓ ਸਾਨੂੰ ਮਤਲਬ ਜਿਹੜਾ ਸਾਡਾ ਅਸੀਂ ਬੰਦੂ ਨੂੰ ਆਪਣਾ ਪੱਕਾ ਆਪੇ ਕਰ ਲਾਂਗੇ ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲੈ ਬਸ ਤਿੰਨ ਚਾਰ ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ ਬਸ ਇਹ ਬੇਨਤੀ ਕਰਦੀ ਆ ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ ਜਿਨ੍ਹਾਂ ਦੇ ਘਰ ਡੁੱਬ ਜਾਣੇ ਮੇਰੇ ਨਾਲ ਖੜੇ ਆ ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ ਕੇਂਦਰ ਸਰਕਾਰ ਨੂੰ ਬੇਨਤੀ ਆ ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਆ ਕਿ ਸਾ ਸਾਡੇ 'ਤੇ ਧਿਆਨ ਦਿਓ ਸਾਨੂੰ ਪੈਸਾ ਦੇ ਕੋਈ ਨਹੀਂ ਦਿੱਤਾ ਅਸੀਂ 2000 ਕਰੋੜ ਰੁਪਇਆ ਮੰਗਦੇ ਸੀ ਉਹ ਤੇ ਸਾਨੂੰ ਦਿੱਤਾ ਨਹੀਂ ਤੁਸੀਂ 2 ਫੁੱਟ ਰਸਤਾ ਦੇ ਦਿਓ ਕੰਡਿਆ ਵਾਲੀ ਤਾਰ ਦਾ ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ ਇੰਨਾ ਕੰਮ ਹੀ ਕਰ ਦਿਓ ਅਸੀਂ ਤੇਰੀ ਨਾਲੇ ਵਾਲੇ ਵੱਖਰੀ ਗ੍ਰਾਂਟ ਮੰਗਦੇ ਆ ਉਹ ਨਹੀਂ ਦਿੱਤਾ ਕੁਛ ਦੀ ਦਿੱਤਾ ਜੋ ਦੇਦੀ ਹੈ ਪੰਜਾਬ ਸਰਕਾਰ ਦੇਦੀ ਹੈ ਸੋ ਸੈਂਟਰ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਬਸ ਆ ਰਸਤਾ ਹੀ ਦੇ ਦਿਓ ਯਾਰ ਤੁਹਾਡਾ ਹੀ ਕੀ ਕਹਿੰਦੇ ਆ ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ ਇਸ ਕਰਕੇ ਥੋੜਾ ਸਾਨੂੰ ਰਸਤਾ ਦਵਾ ਦਿਓ ਤੁਹਾਨੂੰ ਬੇਨਤੀ ਕਰਦੀਆਂ ਕਿਉਂਕਿ ਇਹ ਸਾਡਾ ਮੁੱਦਾ ਬੜਾ ਸੀਰੀਅਸ ਆ ਅੱਜਿੱਥੇ ਅਸੀਂ ਖੜੇ ਆ ਇਹ ਤੁਸੀਂ ਬੰਦੇ ਥੱਲੇ ਪਾਣੀ ਜਿਹੜਾ ਵੜਿਆ ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਯੋਧ ਦੀ ਪਾਣੀ ਆ ਪਤਾ ਨਹੀਂ ਕਦੋਂ ਪਾਣੀ ਦੀ ਤੱਕ ਲੱਗ ਗਈ ਤੇ ਇਹਨਾਂ ਸਭ ਕੋ ਦੂੜ ਕੇ ਲੈ ਜਾਣਾ ਸੋ ਮੈਂ ਇਹ ਇਹ ਬੇਨਤੀ ਕਰਨ ਆਇਆ ਸੀ ਬਾਕੀ ਮੈਂ ਸਾਰੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ ਸਰਦਾਰ ਭਗਵੰਤ ਸਖਮਾਨ ਦੀ ਸਰਕਾਰ ਨਾਲ ਆ ਅਸੀਂ ਇਹਨਾਂ ਦੇ ਨਾਲ ਆ ਭਾਵੇਂ ਜੋ ਮਰਦੀ ਹੋਵੇ ਜੀ ਜਿੰਨੇ ਜੋਗੇ ਆ ਅਸੀਂ ਆਵਾਜ਼ ਦੇ ਨਦੀ ਦਾਤ ਆਵਾਜ਼ ਦੇਣ ਗੱਦੀ ਦਾਤ ਇੱਥੇ ਆ ਜਾਾਂਗੇ ਜਦੋਂ ਵੀ ਕਹਿਣਗੇ ਕਿਆ ਕਰਦੇ ਉਸ ਵੇਲੇ ਕਰਦੇ ਆਂਗੇ ਸਭ ਦੇ ਇੱਕ ਦੀ ਗੱਲ ਬਸ ਤੁਸੀਂ ਸਾਨੂੰ ਯਾ ਥੋੜਾ ਜਿਆਦਾ ਰਸਤਾ ਦਵਾ ਦਿਓ ਕੰਡਿਆਂ ਵਾਲੀ ਤਾਰ ਦਾ ਇਹ ਤੁਹਾਨੂੰ ਬੇਨਤੀ ਕਰਦੀ ਆਂ Vay geldi kakaçsa, vay geldi bu <laughs>